ਖਬਰ ਲੈਣੇ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਆਯੋਜਿਤ ਕੀਤੇ ਗਏ ਯੁੱਧ ਨਸ਼ਾ ਵਿਰੁੱਧ ਸਮਾਗਮ ਦੇ ਵਿੱਚ ਪੰਜਾਬ ਦੇ ਤਿੰਨ ਕੈਬਨਿਟ ਵਜ਼ੀਰ ਕਰਮਵਾਰ ਬਰਿੰਦਰ ਗੋਇਲ, ਗੁਰਮੀਤ ਸਿੰਘ ਖੁੱਡੀਆਂ ਅਤੇ ਡਾਕਟਰ ਬਲਜੀਤ ਕੌਰ ਸਮੇਤ ਪੰਜਾਬ ਵਿਧਾਨ ਸਭਾ ਦੇ ਚੀਫ ਪ੍ਰੋਫੈਸਰ ਬਲਜਿੰਦਰ ਕੌਰ ਅਤੇ ਦੋ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਅਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਪਹੁੰਚੇ ਸਨ। ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਆਏ ਆਪੋ ਆਪਣੇ ਹਰਮਨ ਪਿਆਰੇ ਨੇਤਾਵਾਂ ਨੂੰ ਮਿਲਣ ਦੇ ਲਈ ਵੱਡੀ ਗਿਣਤੀ ਵਿੱਚ ਇੱਥੇ ਆਮ ਲੋਕ ਪਹੁੰਚੇ। ਉੱਥੇ ਹੀ ਭੀੜ ਦਾ ਲਾਭ ਉਠਾਉਣ ਲਈ ਜੇਬ ਕਤਰੇ ਵੀ ਪੂਰੀ ਤਰ੍ਹਾਂ ਸਰਗਰਮ ਦਿਖਾਈ ਦਿੱਤੇ। ਇਸ ਸਮਾਗਮ ਦੇ ਵਿੱਚ ਇੱਕ ਜੇਬ ਕਤਰੇ ਨੇ ਇੱਕ ਆੜ੍ਹਤੀ ਦੀ ਜੇਬ ਵਿੱਚੋਂ 70,000 ਰੁਪਏ ਹੀ ਕੱਢ ਲਏ। ਮੌਕੇ ਤੇ ਮੌਜੂਦ ਪੁਲਿਸ ਕਰਮਚਾਰੀਆਂ ਅਤੇ ਆੜ੍ਹਤੀ ਦੀ ਫੁਰਤੀ ਦੇ ਨਾਲ ਇਸ ਜੇਬ ਕਤਰੇ ਨੂੰ ਮੌਕੇ ਤੇ ਫੜ ਲਿਆ ਗਿਆ, ਜਿਸ ਦੇ ਕੋਲੋਂ 70,000 ਰੁਪਏ ਵੀ ਬਰਾਮਦ ਕਰ ਲਏ ਗਏ ਹਨ। ਇਕੱਠੇ ਹੋਏ ਲੋਕਾਂ ਦੀ ਮੌਜੂਦਗੀ ਦੇ ਵਿੱਚ ਪੁਲਿਸ ਨੇ ਉਕਤ ਜੇਬ ਕਤਰੇ ਨੂੰ ਹਿਰਾਸਤ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੇ ਜਾਣ ਦਾ ਦਾਅਵਾ ਕਰ ਦਿੱਤਾ ਹੈ।
ਇਹ ਤੁਹਾਨੂੰ ਕਿੱਥੋਂ ਮਿਲੇ ਜੀ ਪੈਸੇ?
ਜਦੋਂ ਮੁੰਡੇ ਸਾਡੇ ਫੜ ਲਿਆ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪਾਲ ਸਿੰਘ ਜੀ, ਪਿੰਡ ਮਹਾਰਾਜ ਵਾਲਾ ਜੀ।
ਇਹ ਕਿ ਜਿਹੜੇ ਪੈਸੇ ਲਈ ਫਿਰਦੇ ਹੋ, ਕਿੱਥੋਂ ਆਏ ਤੁਹਾਡੇ ਕੋਲ?
ਹੈ ਜੀ, ਆੜ੍ਹਤੀ ਜੀ ਮੈਂ, ਜ਼ਿਮੀਂਦਾਰ ਨੂੰ ਦੇਣੇ ਉਹ ਪੈਸੇ ਐਸੇ ਖੁੱਡੀਆਂ ਸਾਨੂੰ ਮਿਲਣ ਵਾਸਤੇ ਆਏ ਸੀਗੇ ਜੀ ਅਸੀਂ, ਤੇ ਚੋਰ ਨੇ ਮੇਰੇ ਪੈਸੇ ਕੱਢ ਲਏ ਜੀ।
ਕੀ ਗੱਲ ਹੋਈ ਪੈਸੇ ਨਾਲ? ਕਿੰਨੇ ਸੀ ਪੈਸੇ?
70,000 ਰੁਪਈਆ ਜੀ।
ਚੋਰ ਫੜਿਆ ਗਿਆ?
ਫੜਿਆ ਗਿਆ ਜੀ।
ਕੀ ਕੀਤਾ ਅੱਗੇ ਉਹਦਾ?
ਉਹ ਪੁਲਿਸ ਨੇ ਫੜ ਲਿਆ ਜੀ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਇਹ ਸਖਤ ਕਾਰਵਾਈ ਕੀਤੀ ਜਾਵੇ ਜੀ, ਮੇਰੇ ਪੁੱਛੇ ਪਰ ਛੱਡਿਆ ਨਾ ਜਾਵੇ ਜੀ।
ਗੁਰਮੀਤ ਸਿੰਘ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਮੈਂ ਜੀ ਬਸ ਅਸੀਂ ਮਿਲਣ ਵਾਸਤੇ ਗਿਆ ਸੀ ਆਪਣੇ ਬਲਜੀਤ ਕੌਰ ਨੂੰ।
ਹਾਂਜੀ, ਕੀ
ਤੇ ਅੰਦਰ ਅਸੀਂ ਮਗਰੋਂ ਪਤਾ ਹੀ ਨਹੀਂ ਲੱਗਾ ਜਦੋਂ ਬਟੂਆ ਕੱਢ ਲਿਆ ਜੀ।
ਕਿਹਨੇ ਕੱਢਿਆ ਜੀ?
ਕੱਢਿਆ ਜੀ, ਉਹ ਫੜਿਆ ਗਿਆ ਮੁੰਡਾ।
ਕੀ ਕੁਛ ਸੀਗਾ ਬਟੂਏ?
ਉਹ ਬਟੂਏ 'ਚ ਆਧਾਰ ਕਾਰਡ, ਵੋਟ ਕਾਰਡ, ਪੰਚਾਇਤ ਦਾ ਕਾਰਡ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਸ਼ੇਰਗੜ੍ਹ ਗਿਆਨ ਸਿੰਘ ਵਾਲਾ।
ਤੇ ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਹੋਣੀ ਚਾਹੀਦੀ ਹੈ, ਮੇਰੇ ਡਾਕੂਮੈਂਟ ਮੈਨੂੰ ਵਾਪਸ ਹੋਣੇ ਚਾਹੀਦੇ। ਮੇਰੇ ਡਾਕੂਮੈਂਟ ਹੁਣ ਬਣਾਉਣੇ ਬੜੇ ਔਖੇ ਜੀ।
ਕਿੰਨੇ ਜਾਣੇ ਸੀ ਬਾਈ ਤੁਸੀਂ ਇਸ ਕੰਮ ਵਾਲੇ?
ਵੀਰੇ ਯਾਰ, ਮੈਂ ਤਾਂ ਇਕੱਲਾ ਆਇਆ ਸੀਗਾ ਇੱਥੇ।
ਕਿੱਥੋਂ ਆਇਆ?
ਬਠਿੰਡੋਂ ਆਇਆ।
ਚੋਰੀਆਂ ਕਰਨੀ ਆਇਆ ਸੀ?
ਨਹੀਂ ਅੰਕਲ।
ਬਾਕੀ ਤੇਰੇ ਨਾਲ ਦੇ?
ਕੋਈ ਨਹੀਂ ਸੀਗਾ ਮੇਰੇ ਨਾਲ ਦਾ।
ਹੁਣ ਤੈਨੂੰ ਕਿਉਂ ਫੜਿਆ ਗਿਆ?
ਮੈਂ ਵੀਰੇ ਯਾਰ ਮਜਬੂਰੀ ਸੀਗੀ ਬੇਬੇ ਦੇ ਕਰਕੇ।
ਕੀ ਕਰ ਰਿਹਾ ਸੀ ਤੂੰ?
ਪੈਸੇ ਬਈ ਅੰਕਲ ਦੇ ਮੈਂ ਜੇਬੀ ਚੋਂ ਕੱਢ ਲਏ ਸੀਗੇ।
ਖਬਰ ਲੈਣੇ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਆਯੋਜਿਤ ਕੀਤੇ ਗਏ ਯੁੱਧ ਨਸ਼ਾ ਵਿਰੁੱਧ ਸਮਾਗਮ ਦੇ ਵਿੱਚ ਪੰਜਾਬ ਦੇ ਤਿੰਨ ਕੈਬਨਿਟ ਵਜ਼ੀਰ ਕਰਮਵਾਰ ਬਰਿੰਦਰ ਗੋਇਲ, ਗੁਰਮੀਤ ਸਿੰਘ ਖੁੱਡੀਆਂ ਅਤੇ ਡਾਕਟਰ ਬਲਜੀਤ ਕੌਰ ਸਮੇਤ ਪੰਜਾਬ ਵਿਧਾਨ ਸਭਾ ਦੇ ਚੀਫ ਪ੍ਰੋਫੈਸਰ ਬਲਜਿੰਦਰ ਕੌਰ ਅਤੇ ਦੋ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਅਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਪਹੁੰਚੇ ਸਨ। ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਆਏ ਆਪੋ ਆਪਣੇ ਹਰਮਨ ਪਿਆਰੇ ਨੇਤਾਵਾਂ ਨੂੰ ਮਿਲਣ ਦੇ ਲਈ ਵੱਡੀ ਗਿਣਤੀ ਵਿੱਚ ਇੱਥੇ ਆਮ ਲੋਕ ਪਹੁੰਚੇ। ਉੱਥੇ ਹੀ ਭੀੜ ਦਾ ਲਾਭ ਉਠਾਉਣ ਲਈ ਜੇਬ ਕਤਰੇ ਵੀ ਪੂਰੀ ਤਰ੍ਹਾਂ ਸਰਗਰਮ ਦਿਖਾਈ ਦਿੱਤੇ। ਇਸ ਸਮਾਗਮ ਦੇ ਵਿੱਚ ਇੱਕ ਜੇਬ ਕਤਰੇ ਨੇ ਇੱਕ ਆੜ੍ਹਤੀ ਦੀ ਜੇਬ ਵਿੱਚੋਂ 70,000 ਰੁਪਏ ਹੀ ਕੱਢ ਲਏ। ਮੌਕੇ ਤੇ ਮੌਜੂਦ ਪੁਲਿਸ ਕਰਮਚਾਰੀਆਂ ਅਤੇ ਆੜ੍ਹਤੀ ਦੀ ਫੁਰਤੀ ਦੇ ਨਾਲ ਇਸ ਜੇਬ ਕਤਰੇ ਨੂੰ ਮੌਕੇ ਤੇ ਫੜ ਲਿਆ ਗਿਆ, ਜਿਸ ਦੇ ਕੋਲੋਂ 70,000 ਰੁਪਏ ਵੀ ਬਰਾਮਦ ਕਰ ਲਏ ਗਏ ਹਨ। ਇਕੱਠੇ ਹੋਏ ਲੋਕਾਂ ਦੀ ਮੌਜੂਦਗੀ ਦੇ ਵਿੱਚ ਪੁਲਿਸ ਨੇ ਉਕਤ ਜੇਬ ਕਤਰੇ ਨੂੰ ਹਿਰਾਸਤ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੇ ਜਾਣ ਦਾ ਦਾਅਵਾ ਕਰ ਦਿੱਤਾ ਹੈ।
ਇਹ ਤੁਹਾਨੂੰ ਕਿੱਥੋਂ ਮਿਲੇ ਜੀ ਪੈਸੇ?
ਜਦੋਂ ਮੁੰਡੇ ਸਾਡੇ ਫੜ ਲਿਆ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪਾਲ ਸਿੰਘ ਜੀ, ਪਿੰਡ ਮਹਾਰਾਜ ਵਾਲਾ ਜੀ।
ਇਹ ਕਿ ਜਿਹੜੇ ਪੈਸੇ ਲਈ ਫਿਰਦੇ ਹੋ, ਕਿੱਥੋਂ ਆਏ ਤੁਹਾਡੇ ਕੋਲ?
ਹੈ ਜੀ, ਆੜ੍ਹਤੀ ਜੀ ਮੈਂ, ਜ਼ਿਮੀਂਦਾਰ ਨੂੰ ਦੇਣੇ ਉਹ ਪੈਸੇ ਐਸੇ ਖੁੱਡੀਆਂ ਸਾਨੂੰ ਮਿਲਣ ਵਾਸਤੇ ਆਏ ਸੀਗੇ ਜੀ ਅਸੀਂ, ਤੇ ਚੋਰ ਨੇ ਮੇਰੇ ਪੈਸੇ ਕੱਢ ਲਏ ਜੀ।
ਕੀ ਗੱਲ ਹੋਈ ਪੈਸੇ ਨਾਲ? ਕਿੰਨੇ ਸੀ ਪੈਸੇ?
70,000 ਰੁਪਈਆ ਜੀ।
ਚੋਰ ਫੜਿਆ ਗਿਆ?
ਫੜਿਆ ਗਿਆ ਜੀ।
ਕੀ ਕੀਤਾ ਅੱਗੇ ਉਹਦਾ?
ਉਹ ਪੁਲਿਸ ਨੇ ਫੜ ਲਿਆ ਜੀ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਇਹ ਸਖਤ ਕਾਰਵਾਈ ਕੀਤੀ ਜਾਵੇ ਜੀ, ਮੇਰੇ ਪੁੱਛੇ ਪਰ ਛੱਡਿਆ ਨਾ ਜਾਵੇ ਜੀ।
ਗੁਰਮੀਤ ਸਿੰਘ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਮੈਂ ਜੀ ਬਸ ਅਸੀਂ ਮਿਲਣ ਵਾਸਤੇ ਗਿਆ ਸੀ ਆਪਣੇ ਬਲਜੀਤ ਕੌਰ ਨੂੰ। ਤੇ ਅੰਦਰ ਅਸੀਂ ਮਗਰੋਂ ਪਤਾ ਹੀ ਨਹੀਂ ਲੱਗਾ ਜਦੋਂ ਬਟੂਆ ਕੱਢ ਲਿਆ ਜੀ।
ਹਾਂਜੀ, ਕੀ ਹੋਇਆ ਇੱਥੇ? ਕਿਹਨੇ ਕੱਢਿਆ ਜੀ?
ਕੱਢਿਆ ਜੀ, ਉਹ ਫੜਿਆ ਗਿਆ ਮੁੰਡਾ।
ਕੀ ਕੁਛ ਸੀਗਾ ਬਟੂਏ 'ਚ?
ਉਹ ਬਟੂਏ 'ਚ ਆਧਾਰ ਕਾਰਡ, ਵੋਟ ਕਾਰਡ, ਪੰਚਾਇਤ ਦਾ ਕਾਰਡ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਜੀ।
ਤੇ ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਹੋਣੀ ਚਾਹੀਦੀ, ਮੇਰੇ ਡਾਕੂਮੈਂਟ ਮੈਨੂੰ ਵਾਪਸ ਹੋਣੇ ਚਾਹੀਦੇ। ਮੇਰੇ ਡਾਕੂਮੈਂਟ ਹੁਣ ਬਣਾਉਣੇ ਬੜੇ ਔਖੇ ਜੀ।
ਕਿੰਨੇ ਜਾਣੇ ਸੀ ਬਾਈ ਤੁਸੀਂ ਇਸ ਕੰਮ ਵਾਲੇ?
ਵੀਰੇ ਯਾਰ, ਮੈਂ ਤਾਂ ਇਕੱਲਾ ਆਇਆ ਸੀਗਾ ਇੱਥੇ।
ਕਿੱਥੋਂ ਆਇਆ?
ਬਠਿੰਡੋਂ ਆਇਆ।
ਚੋਰੀਆਂ ਕਰਨੀ ਆਇਆ ਸੀ?
ਨਹੀਂ ਅੰਕਲ।
ਬਾਕੀ ਤੇਰੇ ਨਾਲ ਦੇ?
ਕੋਈ ਨਹੀਂ ਸੀਗਾ ਮੇਰੇ ਨਾਲ ਦਾ।
ਹੁਣ ਤੈਨੂੰ ਕਿਉਂ ਫੜਿਆ ਗਿਆ?
ਮੈਂ ਵੀਰੇ ਯਾਰ ਮਜਬੂਰੀ ਸੀਗੀ ਬੇਬੇ ਦੇ ਕਰਕੇ।
ਕੀ ਕਰ ਰਿਹਾ ਸੀ ਤੂੰ?
ਪੈਸੇ ਬਈ ਅੰਕਲ ਦੇ ਮੈਂ ਜੇਬੀ ਚੋਂ ਕੱਢ ਲਏ ਸੀਗੇ।